ਦੋਸਤੋ, ਇੱਕ ਔਰਤ ਥੱਲੇ ਪੈ ਕੇ ਵੀ ਕਿੱਦਾਂ ਮੁੱਕਰ ਜਾਂਦੀ ਆ, ਅੱਜ ਦੀ ਇਹ ਸੱਚੀ ਕਹਾਣੀ ਇਸੇ ਮੁੱਦੇ ਦੇ ਉੱਤੇ ਆ। ਇਹ ਕਹਾਣੀ ਆ ਇੱਕ ਸਕੂਲ ਦੇ ਪ੍ਰਿੰਸੀਪਲ ਦੀ, ਜਿਹਨੇ ਕਿ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਜ਼ੀਰੋ ਤੋਂ ਕੀਤੀ ਤੇ ਦੇਖਦੇ ਹੀ ਦੇਖਦੇ ਉਹ ਇੱਕ ਵੱਡਾ ਅਧਿਆਪਕ ਬਣ ਗਿਆ, ਵੱਡਾ ਸਕੂਲ ਚਲਾਉਣਾ ਸ਼ੁਰੂ ਹੋ ਗਿਆ। ਨਾਲ ਹੌਲੀ ਹੌਲੀ ਕਰਕੇ ਉਹਨੇ ਹੋਟਲ ਵੀ ਖੋਲ੍ਹ ਲਏ ਤੇ ਵਿਆਹ ਵੀ ਹੋ ਗਿਆ ਇੱਕ ਸੋਹਣੀ ਜਿਹੀ ਕੁੜੀ ਦੇ ਨਾਲ। ਤੇ ਨਾਲ ਵਿਆਹ ਤੋਂ ਬਾਅਦ ਉਹਦੀਆਂ ਜਗਿਆਸਾਵਾਂ ਇੰਨੀਆਂ ਵੱਧ ਜਾਂਦੀਆਂ ਕਿ ਇੱਕ ਐਕਸਟਰਾ ਮੈਰਿਟਲ ਅਫੇਅਰ ਕਰ ਲੈਂਦਾ ਆ। ਐਕਸਟਰਾ ਮੈਰਿਟਲ ਅਫੇਅਰ ਵੀ ਬੜਾ ਸੰਤੁਸ਼ਟੀ ਨਾਲ ਚੱਲਦਾ ਹੁੰਦਾ ਆ, ਬੜੇ ਵਧੀਆ ਤਰੀਕੇ ਨਾਲ ਦੋਵਾਂ ਨੂੰ ਮੈਨੇਜ ਕੀਤਾ ਹੁੰਦਾ ਆ। ਬਹੁਤ ਲੰਬਾ ਸਮਾਂ ਚੱਲਦਾ ਰਹਿੰਦਾ ਆ। ਬੱਚੇ ਵੀ ਥੋੜ੍ਹੇ ਜਿਹੇ ਹੋ ਜਾਂਦੇ ਨੇ, ਬੱਚੇ ਵੀ ਆਪਣੇ ਆਪ ਨੂੰ ਸਮਝਣ ਜੋਗੇ ਹੋ ਉਸ ਅਧਿਆਪਕ ਦੇ, ਉਸ ਕਾਰੋਬਾਰੀ ਦੇ। ਪਰ ਦੇਖਦੇ ਹੀ ਦੇਖਦੇ ਇੱਕ ਦਿਨ ਉਹਦੇ ਉੱਤੇ ਇਲਜ਼ਾਮ ਲੱਗਦੇ ਨੇ ਕਰਦੇ, ਜਿਹੜੇ ਕਿ ਉਸ ਹੀ ਜਨਾਨੀ ਨੇ ਲਾਏ ਸੀ ਜਿਹਦੇ ਨਾਲ ਉਹਨਾਂ ਨੇ ਐਕਸਟਰਾ ਮੈਰਿਟਲ ਅਫੇਅਰ ਉਸ ਸ਼ਖਸ ਨੇ ਕੀਤਾ ਸੀ। ਦੇਖਦੇ ਹੀ ਦੇਖਦੇ ਉਹ ਰਿਸ਼ਤਾ ਜਿਹੜਾ ਕਿ ਦੋਵੇਂ ਪਾਸੇ ਮੈਨੇਜ ਕਰ ਰਿਹਾ ਸੀ, ਉਹ ਕਿ ਦੇਖਦੇ ਕਿੱਦਾਂ ਹੀ ਤਬਾਹ ਹੁੰਦਾ ਚਲਿਆ ਗਿਆ, ਕਿੱਦਾਂ ਹੀ ਸਾਰਾ ਕੁਝ ਵਿਛਦਾ ਚਲਿਆ ਗਿਆ। ਜਿਹੜਾ ਕਿ ਇੱਕ ਜ਼ੀਰੋ ਤੋਂ ਸ਼ੁਰੂਆਤ ਹੋਣ ਵਾਲਾ ਇਨਸਾਨ ਐਡਾ ਵੱਡਾ ਬਣ ਗਿਆ ਸੀ। ਉਸ ਐਕਸਟਰਾ ਮੈਰਿਟਲ ਅਫੇਅਰ ਦੇ ਔਰਤ ਦੇ ਇਲਜ਼ਾਮਾਂ ਕਰਕੇ ਇਸ ਤਰ੍ਹਾਂ ਸਭ ਕੁਝ ਤਬਾਹ ਹੋ ਗਿਆ। ਪਰ ਉਸ ਨੂੰ ਇਸ ਚੀਜ਼ ਦਾ ਕਾਰਨ ਨਹੀਂ ਸੀ ਪਤਾ ਵੀ ਜਿਹੜੀ ਲੜਕੀ ਉਸ ਨੇ ਇੱਕ ਆਪਣੇ ਮੈਰਿਜ ਤੋਂ ਇਲਾਵਾ, ਆਪਣੀ ਘਰ ਵਾਲੀ ਤੋਂ ਇਲਾਵਾ ਰੱਖੀ ਹੋਈ ਸੀ, ਉਹਨੇ ਇਹ ਸਭ ਕੁਝ ਕੀਤਾ ਕਿਉਂ ਆ। ਤੇ ਜਿੱਦਣ ਇਸ ਚੀਜ਼ ਦਾ ਫੈਸਲਾ ਹੋਣ ਲਈ ਉਹਨੇ ਆਪਣੇ ਜਾਣ ਪਛਾਣ ਵਾਲਿਆਂ ਨੂੰ ਫੈਸਲਾ ਕਰਨ ਲਈ ਭੇਜਿਆ, ਤਾਂ ਉਸ ਜਨਾਨੀ ਨੇ ਉਸ ਦਿਨ ਭੇਦ ਖੋਲ੍ਹਿਆ ਕਿ ਕਿਹਦੇ ਕਰਕੇ ਉਹਨੇ ਆਪਣੇ ਆਸ਼ਿਕ ਦੇ ਉੱਤੇ ਉਹ ਇਲਜ਼ਾਮ ਲਗਾਏ ਨੇ। ਉਹ ਇਲਜ਼ਾਮ ਸੁਣਨ ਵਾਲੇ ਹੋਣਗੇ, ਤੁਹਾਨੂੰ ਮੈਂ ਦੱਸੂਗਾ ਵੀ ਜ਼ਰੂਰ ਤੇ ਤੁਸੀਂ ਵੀ ਸੁਣਿਓ ਬੜਾ ਜ਼ਰੂਰ ਨਾਲ, ਕਿਉਂਕਿ ਅੱਜ ਕੱਲ੍ਹ ਜ਼ਮਾਨੇ ਦੇ ਵਿੱਚ ਜ਼ਰੂਰ ਇਹ ਚੱਲ ਰਿਹਾ ਕਿ ਐਕਸਟਰਾ ਮੈਰਿਟਲ ਅਫੇਅਰ ਜਿਹੜੇ ਨੇ ਬੜੇ ਚਰਚਾ 'ਚ ਆ ਰਹੇ ਨੇ। ਬੜੇ ਲੋਕ ਜ਼ਿਆਦਾਤਰ ਜਿਨ੍ਹਾਂ ਕੋਲ ਪੈਸੇ ਥੋੜ੍ਹੇ ਜਿਹੇ ਜ਼ਿਆਦਾ ਆ ਜਾਂਦੇ ਨੇ, ਉਹ ਐਕਸਟਰਾ ਮੈਰਿਟਲ ਅਫੇਅਰ ਜ਼ਰੂਰ ਕਰ ਲੈਂਦੇ ਨੇ। ਤੇ ਤੁਹਾਨੂੰ ਅੱਜ ਪਤਾ ਲੱਗੂਗਾ ਕਿ ਵੀ ਇੱਕ ਔਰਤ ਜਿਹੜੀ ਕਿ ਤੁਹਾਡੇ ਨਾਲ ਰਾਜ਼ੀ ਹੁੰਦੀ ਆ, ਤੁਹਾਡੇ ਨਾਲ ਸਹਿਮਤ ਹੁੰਦੀ ਆ, ਤੁਹਾਡਾ ਚਾਹੁੰਦੇ ਹੋਏ ਵੀ ਤੁਸੀਂ ਵਿਆਹੇ ਵਰੇ ਹੋ, ਉਹਦੇ ਤੋਂ ਇਲਾਵਾ ਵੀ ਇੱਕ ਮੈਰਿਟਲ ਅਫੇਅਰ ਕਰਦੀ ਆ ਤੁਹਾਡੇ ਨਾਲ, ਤੇ ਅਸਲ 'ਚ ਉਹਦੀ ਦੁੱਖ ਦੀ ਰਗ ਤੇ ਹੱਥ ਕਦੋਂ ਇਨਸਾਨ ਰੱਖ ਦਿੰਦਾ, ਜਿਹਦੇ ਕਰਕੇ ਉਹ ਤਿਲਮਿਲਾ ਜਾਂਦੀ ਹੈ। ਐਡਾ ਲੰਬਾ ਆਪਣਾ ਅਫੇਅਰ ਰੱਖਣ ਦੇ ਬਾਵਜੂਦ ਉਹਦੇ ਉੱਤੇ ਇਹੋ ਜਿਹੇ ਇਲਜ਼ਾਮ ਲਾਉਣੇ ਸ਼ੁਰੂ ਕਰ ਦਿੰਦੀ ਆ, ਜਿਹਦੇ ਨਾਲ ਉਸ ਸ਼ਖਸ ਦੀ, ਜਿਹੜਾ ਕਿ ਇੱਕ ਰੁਤਬੇ ਵਾਲਾ ਇਨਸਾਨ ਬਣ ਚੁੱਕਿਆ ਹੁੰਦਾ ਉਦੋਂ ਤੱਕ, ਉਹਦੀ ਜ਼ਿੰਦਗੀ ਤਬਾਹ, ਤਬਾਹ ਤੇ ਪੂਰੀ ਤਰ੍ਹਾਂ ਦੇ ਤਰ੍ਹਾਂ ਤਬਾਹ ਹੁੰਦੀ ਚਲੀ ਜਾਂਦੀ ਆ। ਤਾਂ ਦੋਸਤੋ, ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਔਰਤ ਜਦ ਕਿ ਦੂਸਰਾ ਰਿਸ਼ਤਾ ਤਿਆਰ ਹੁੰਦੀ ਆ ਕਰਨ ਲਈ, ਤੇ ਉਹ ਮੁੱਕਰਦੀ ਕਿਉਂ ਆ ਤੇ ਉਹਦੇ ਤੇ ਇਲਜ਼ਾਮ ਕਿਉਂ ਲਾਉਂਦੀ ਆ, ਜਿਹਦੇ ਨਾਲ ਉਹਨੂੰ ਆਪਣਾ ਸੋਚ ਸਮਝ ਕੇ ਉਹਨੇ ਆਪਣਾ ਹਮਸਫਰ ਬਣਾ ਲਿਆ ਹੁੰਦਾ ਆ। ਠੀਕ ਆ ਦੋਸਤੋ, ਸ਼ੁਰੂ ਕਰਦੇ ਆ। ਦਰਅਸਲ ਇਹ ਕਹਾਣੀ ਆ ਦੋਸਤੋ ਹਰਦੀਪ ਦੀ, ਜਿਹੜਾ ਕਿ ਇੱਕ ਪੜ੍ਹਿਆ ਲਿਖਿਆ ਐਜੂਕੇਟਡ ਇਨਸਾਨ ਸੀ, ਪਰ ਘਰੋਂ ਬਹੁਤ ਗਰੀਬ ਸੀਗਾ। ਘਰ ਦੇ ਵਿੱਚ ਉਹਦੇ ਰੋਟੀ ਖਾਣ ਨੂੰ ਵੀ ਦੋ ਵਕਤ ਦੇ ਪੈਸੇ ਨਹੀਂ ਸੀ। ਮਾਂ ਪਿਓ ਨੇ ਬੜਾ ਜੱਦੋ ਜਹਿਦ ਕਰਕੇ ਉਹਨੂੰ ਪੜ੍ਹਾਈ ਕਰਾਈ ਸੀ। ਇੱਕ ਸਮਾਂ ਇਹੋ ਜਿਹਾ ਆ ਗਿਆ, ਨੌਕਰੀ ਪੇਸ਼ਾ ਤਾਂ ਉਹਨੂੰ ਕਿਸੇ ਪਾਸੋਂ ਨਹੀਂ ਮਿਲਿਆ। ਫਿਰ ਉਹਨੇ ਸ਼ੁਰੂ ਕੀਤਾ ਵੀ ਕਿਉਂ ਨਾ ਇੱਕ ਇੰਸਟੀਚਿਊਟ ਖੋਲ੍ਹਿਆ ਜਾਵੇ ਤੇ ਜਿਹਦੇ ਨਾਲ ਬੱਚਿਆਂ ਨੂੰ ਪੜ੍ਹਾਇਆ ਜਾਵੇ। ਬੱਚਿਆਂ ਨਾਲ ਪੜ੍ਹਾਈ ਸ਼ੁਰੂ ਕੀਤੀ, ਬੱਚੇ ਪੜ੍ਹਨ ਆਉਣ ਲੱਗ ਪਏ ਉਹਦੇ ਸਕੂਲ ਦੇ ਵਿੱਚ, ਜੋ ਉਹਨੇ ਇੰਸਟੀਚਿਊਟ ਖੋਲ੍ਹਿਆ ਸੀ, ਉਹਦੇ 'ਚ ਬੱਚੇ ਆਉਣ ਲੱਗ ਪਏ, ਚੰਗੀ ਕਮਾਈ ਹੋਣ ਲੱਗ ਪਈ। ਦੇਖਦੇ ਹੀ ਦੇਖਦੇ ਉਹ ਇਲਾਕੇ ਦੇ ਵਿੱਚ ਬਹੁਤ ਵੱਡਾ ਸਕੂਲ, ਇੱਕ ਬਹੁਤ ਵੱਡਾ ਬ੍ਰਾਂਡ ਖੋਲ੍ਹ ਕੇ ਬੈਠ ਗਿਆ ਤੇ ਉਸ ਸਕੂਲ ਤੋਂ ਉਹਨੂੰ ਇੰਨੀ ਕਮਾਈ ਹੋ ਗਈ ਕਿ ਨਾਲ ਉਸ ਬੰਦੇ ਨੇ ਇੱਕ ਰੈਸਟੋਰੈਂਟ ਵੀ ਖੋਲ੍ਹ ਲਿਆ। ਉਹਦੀ ਚੰਗੀ ਰੁਤਬਾ ਦੇਖ ਕੇ ਉਹਨੂੰ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਰਿਸ਼ਤਿਆਂ ਦੇ ਵਿੱਚ ਉਹਨੂੰ ਇੱਕ ਇਹੋ ਜਿਹੀ ਸੋਹਣੀ ਕੁੜੀ ਦਾ ਰਿਸ਼ਤਾ ਆਇਆ, ਜਿਹੜੀ ਕਿ ਖੁਦ ਟੀਚਰ ਸੀ, ਜਿਹੜੀ ਕਿ ਖੁਦ ਸਰਕਾਰੀ ਤੌਰ 'ਤੇ ਕੰਮ ਕਰ ਰਹੀ ਸੀ, ਪਰ ਉਹਦਾ ਸਕੂਲ ਔਰ ਉਹਦਾ ਆਫਿਸ ਇੰਨੇ ਬੜੇ ਤਰੀਕੇ ਨਾਲ ਚੱਲ ਰਿਹਾ ਸੀ, ਉਹਦਾ ਹੋਟਲ ਤੇ ਉਹਦਾ ਸਕੂਲ ਇੰਨੇ ਵਧੀਆ ਤਰੀਕੇ ਨਾਲ ਚੱਲ ਰਿਹਾ ਸੀ। ਉਹਦੀ ਹੋਣ ਵਾਲੀ ਪਤਨੀ ਨੇ, ਜਦੋਂ ਉਹਦੀ ਪਤਨੀ ਬਣ ਗਈ, ਉਸ ਤੋਂ ਬਾਅਦ ਉਹਨੇ ਆਪਣੇ ਸਰਕਾਰੀ ਜੌਬ ਤੋਂ ਅਸਤੀਫਾ ਦੇ ਕੇ ਉਹਦੇ ਨਾਲ ਉਹਦਾ ਪ੍ਰਾਈਵੇਟ ਸਕੂਲ ਤੇ ਉਹਦੇ ਹੋਟਲ ਜੁਆਇਨ ਕਰ ਲਿਆ। ਉਸ ਤੋਂ ਬਾਅਦ ਇਕੱਠੇ ਇੱਕ ਤਰ੍ਹਾਂ ਦੇ ਪਾਰਟਨਰ ਬਣ ਗਏ, ਜ਼ਿੰਦਗੀ ਸ਼ੁਰੂ ਹੋ ਗਈ, ਬੱਚੇ ਹੋ ਗਏ, ਬੱਚੇ 5-7 ਸਾਲ, 10 ਸਾਲ ਦੇ ਹੋ ਗਏ। ਇੱਕ ਦਿਨ ਘਰ ਦੇ ਵਿੱਚ ਇੱਕ ਪੁਲਿਸ ਆਉਂਦੀ ਆ ਉਹਨਾਂ ਦੇ ਘਰ ਦੇ ਵਿੱਚ। ਪੁਲਿਸ ਆ ਕੇ ਕਹਿੰਦੀ ਆ ਉਹਨਾਂ ਨੂੰ ਵੀ ਤੁਹਾਡੇ ਹਸਬੈਂਡ ਕਿੱਥੇ ਨੇ, ਕਿਉਂਕਿ ਇਲਾਕੇ ਦੇ ਵਿੱਚ ਉਹਨਾਂ ਦੇ ਇੱਕ ਨਾਂ ਉੱਚਾ ਰੁਤਬੇ ਵਾਲਾ ਨਾਂ ਸੀ। ਤੇ ਜਦੋਂ ਪੁਲਿਸ ਉਹਨਾਂ ਦੇ ਘਰੇ ਆਈ ਤਾਂ ਇਲਾਕੇ ਦੇ ਵਿੱਚ ਹੜਕੰਪ ਮਚ ਗਿਆ ਵੀ ਇਹ ਇਨਸਾਨ ਦੇ ਘਰੇ ਪੁਲਿਸ ਕਿਵੇਂ ਆ ਗਈ, ਤਾਂ ਇੰਨਾ ਵਧੀਆ ਤਰੀਕੇ ਦਾ ਬੰਦਾ ਸੀ, ਇੰਨਾ ਸਿਆਣਾ ਬੰਦਾ ਸੀ। ਕੁਛ ਚਿਰ ਬਾਅਦ ਉਹਦੀ ਜਿਹੜੀ ਮਿਸਿਜ਼ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਕਿਸੇ ਔਰਤ ਨੇ ਉਹਨਾਂ ਦੇ ਪਤੀ ਦੇ ਉੱਤੇ ਇਲਜ਼ਾਮ ਲਾਏ ਨੇ ਕਿ ਵੀ ਉਹਨਾਂ ਨੇ ਉਹਨਾਂ ਦੇ ਨਾਲ ਧੱਕਾ ਕੀਤਾ, ਉਹਨਾਂ ਕਰਨ ਦੀ ਕੋਸ਼ਿਸ਼ ਕੀਤਾ। ਜਿਹੜੀ ਉਹਦੀ ਪਤਨੀ ਹੁੰਦੀ ਆ ਹਰਦੀਪ ਦੀ, ਉਹ ਸੋਚ ਨਹੀਂ ਸਕਦੀ ਸੀ ਵੀ ਉਹਦਾ ਪਤੀ ਇਹੋ ਜਿਹਾ ਨਿਕਲੂਗਾ, ਕਿਉਂਕਿ 10-12 ਸਾਲ ਦੇ ਉਹਨਾਂ ਦੇ ਬੱਚੇ ਹੋ ਚੁੱਕੇ ਸੀ, 12-15 ਸਾਲ ਉਹਨਾਂ ਨਾਲ ਰਹਿੰਦਿਆਂ ਨੂੰ ਹੋ ਗਏ ਸੀਗੇ। ਉਸ ਤੋਂ ਇਲਾਵਾ ਵੈਸੇ ਵੀ ਇੱਕ ਵਿਸ਼ਵਾਸ ਪਾਤਰ ਦੇ ਤੌਰ ਤੇ ਉਹ ਆਪਣੇ ਘਰ ਦੇ ਵਿੱਚ, ਸਮਾਜ ਦੇ ਵਿੱਚ ਵਿਚਰ ਰਿਹਾ ਸੀ। ਹਰਦੀਪ ਦੀ ਪਤਨੀ ਨੇ, ਹਰਦੀਪ ਦੀ ਘਰ ਵਾਲੀ ਨੇ ਮੌਕਾ ਸੰਭਾਲਦੇ ਹੋਏ ਪੁਲਿਸ ਵਾਲਿਆਂ ਨੂੰ ਕਿਸੇ ਤਰੀਕੇ ਨਾਲ ਮਨ੍ਹਾ ਕਰਤਾ ਵੀ ਉਹ ਘਰੇ ਹੈ ਨਹੀਂ ਗੇ। ਪੁਲਿਸ ਵਾਪਸ ਚਲੀ ਗਈ, ਪਰ ਉਹਨੂੰ, ਹਰਦੀਪ ਨੂੰ ਘਰੋਂ ਫਰਾਰ ਹੋਣਾ ਪਿਆ। ਹਰਦੀਪ ਦੇਖਦੇ ਹੀ ਦੇਖਦੇ ਆਪਣੀ ਘਰ ਵਾਲੀ ਦੇ ਸਾਹਮਣੇ ਬਿਲਕੁਲ ਨਹੀਂ ਸੀ ਆ ਰਿਹਾ, ਕਿਉਂਕਿ ਗੱਲ ਇਹੋ ਜਿਹੀ ਹੋ ਚੁੱਕੀ ਸੀ ਜਿਹੜੀ ਕਿ ਉਹ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਫੇਸ ਨਹੀਂ ਸੀ ਕਰ ਸਕਦਾ। ਪ੍ਰੋਬਲਮ ਇਹੋ ਜਿਹੀ ਹੋ ਚੁੱਕੀ ਸੀ। ਹਰਦੀਪ ਦੀ ਘਰ ਵਾਲੀ ਨੇ ਹਰਦੀਪ ਦੇ ਦੋਸਤਾਂ ਨੂੰ ਫੋਨ ਕੀਤਾ ਕਿ ਵੀ ਉਹਨਾਂ ਨੂੰ ਦੇਖੋ, ਹਰਦੀਪ ਕਿੱਥੇ ਗਿਆ, ਹਰਦੀਪ ਮਿਲ ਨਹੀਂ ਰਿਹਾ ਹੈਗਾ। ਤਾਂ ਉਹਦੇ ਦੋਸਤਾਂ ਨੇ ਹਰਦੀਪ ਤੱਕ ਅਪਰੋਚ ਕੀਤੀ, ਕਿਸੇ ਤਰੀਕੇ ਨਾਲ ਮਿਲੇ, ਹਰਦੀਪ ਕੋਲ ਪਹੁੰਚੇ। ਹਰਦੀਪ ਦੇ ਨਾਲ ਜਦ ਗੱਲ ਉਹਦੇ ਦੋਸਤਾਂ ਨੇ ਕੀਤੀ ਵੀ ਇੱਦਾਂ ਇੱਦਾਂ ਕਰਕੇ ਵੀ ਹਾਂ, ਉਹਨਾਂ ਨੇ ਫਿਰ ਆਪਣੇ ਦੋਸਤਾਂ ਕੋਲ ਹਰਦੀਪ ਨੇ ਸਾਰੀ ਕਮਿਟਮੈਂਟ ਕਰ ਲਈ, ਸਾਰੀਆਂ ਗੱਲਾਂ ਖੋਲ੍ਹ ਕੇ ਦੱਸਤੀਆਂ ਕਿ ਵੀ ਇੱਦਾਂ ਜਦੋਂ ਮੇਰਾ ਵਿਆਹ ਹੋਇਆ, ਉਸ ਤੋਂ ਬਾਅਦ ਉਦੋਂ ਦਾ ਮੇਰਾ ਮੈਰਿਟਲ ਅਫੇਅਰ ਚੱਲ ਰਿਹਾ ਆ। ਪਰ ਜਦੋਂ ਹਰਦੀਪ ਦੇ ਦੋਸਤਾਂ ਨੇ ਪੁੱਛਿਆ ਵੀ ਤੇਰਾ ਅਫੇਅਰ ਤਾਂ ਚੱਲ ਰਿਹਾ ਆ ਵੀ ਪਰ ਤੇਰੇ ਤੇ ਉਹਨੇ ਇਲਜ਼ਾਮ ਕਿਉਂ ਲਾਏ ਨੇ ਔਰਤ ਨੇ? ਉਹ ਹਰਦੀਪ ਬਾਰ-ਬਾਰ ਕਹਿ ਰਿਹਾ ਸੀ ਵੀ ਮੈਨੂੰ ਨਹੀਂ ਪਤਾ ਹੈਗਾ ਵੀ ਕਿਉਂ ਇਲਜ਼ਾਮ ਲਾਏ ਨੇ, ਕਿਉਂਕਿ ਮੇਰਾ ਤਾਂ ਉਹਦੇ ਨਾਲ ਮੈਰਿਟਲ ਅਫੇਅਰ ਚੱਲ ਰਿਹਾ, ਮੈਂ ਉਹਦੇ ਨਾਲ ਅਫੇਅਰ ਕਰਦਾ, ਪਿਆਰ ਕਰਦਾ ਆ, ਮੈਂ ਉਹਦੇ ਨਾਲ ਕਾਫੀ ਦੇਰ ਤੋਂ ਉਹਦੇ ਨਾਲ ਮਤਲਬ ਰਹਿ ਰਿਹਾ ਆ, ਆਪਣਾ ਵਿਆਹ ਨੂੰ ਵੀ ਮੈਨੇਜ ਕਰਕੇ ਰੱਖਿਆ ਹੋਇਆ, ਉਸ ਔਰਤ ਨੂੰ ਵੀ ਮੈਨੇਜ ਕਰਕੇ ਰੱਖਿਆ ਹੋਇਆ ਆ। ਪਰ ਉਹਦੇ ਦੋਸਤਾਂ ਨੇ ਉਹਨੂੰ ਫਟਕਾਰਾਂ ਤਾਂ ਲਾਈਆਂ। ਹੁਣ ਮਸਲਾ ਇਹੋ ਜਿਹਾ ਹੋਇਆ ਹੋਇਆ ਸੀ ਕਿ ਉਹਨੂੰ ਪੇਸ਼ ਹੋਣਾ ਪੈਣਾ ਸੀ, ਪਰ ਉਹ ਚਾਹੁੰਦਾ ਸੀ ਵੀ ਕਿਸੇ ਤਰੀਕੇ ਨਾਲ ਪੇਸ਼ ਨਾ ਹੋਇਆ ਜਾਵੇ, ਕਿਉਂਕਿ ਉਹਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਸੀ ਕਿ ਜਿਹੜਾ ਜਿਹੜਾ ਕੇਸ ਉਹਦੇ ਉੱਤੇ ਲੱਗਿਆ, ਜਿਹੜੀ ਧਾਰਾ ਉਹਦੇ ਉੱਤੇ ਲੱਗੀ ਆ, ਉਹਦੇ ਵਿੱਚ ਉਹਦੀ ਜ਼ਮਾਨਤ ਨਹੀਂ ਹੋਣੀ ਹੈਗੀ। ਉਹ ਆਪਣੇ ਦੋਸਤਾਂ ਨੂੰ ਬਾਰ-ਬਾਰ ਇਹ ਗੱਲ ਕਹਿ ਰਿਹਾ ਸੀ, ਤੁਸੀਂ ਕਿਸੇ ਤਰੀਕੇ ਨਾਲ ਮੇਰਾ ਉਹਨਾਂ ਨਾਲ ਫੈਸਲਾ ਕਰਾ ਦਿਓ, ਮੇਰੇ ਨਾਲ ਗੱਲ ਕਰਾ ਦਿਓ, ਉਸ ਔਰਤ ਦੀ ਮੇਰੇ ਨਾਲ ਗੱਲ ਕਰਾ ਦਿਓ, ਜਾਂ ਤੁਸੀਂ ਉਹਦੇ ਨਾਲ ਗੱਲ ਕਰੋ, ਮੇਰੇ ਵੱਲੋਂ ਫੈਸਲਾ ਲੈ ਕੇ ਜਾਓ, ਕੋਈ ਗੱਲਬਾਤ ਪੁੱਛੋ ਵੀ ਕਿਉਂ ਕੀਤਾ ਉਹਨੇ, ਕੀ ਉਹਨੇ ਇਹੋ ਜਿਹੀ ਗੱਲ ਕਿਉਂ ਕੀਤੀ ਹੈ, ਵੀ ਜਦ ਇੰਨਾ ਲੰਬਾ ਰਿਲੇਸ਼ਨ ਆਪਣਾ ਚੱਲਦਾ ਆਉਂਦਾ ਹੈ ਤਾਂ ਉਦੋਂ ਕੋਈ ਡਿੱਕਾ ਨਹੀਂ ਆਇਆ, ਵੀ ਹੁਣ ਕੀ ਡਿੱਕਾ ਆ ਗਿਆ ਉਹਨੂੰ, ਕਿਉਂ ਉਹਨੇ ਮੇਰੇ ਤੇ ਇਹੋ ਜਿਹੇ ਇਲਜ਼ਾਮ ਲਾਏ ਨੇ। ਪਰ ਉਹ ਕਿਸੇ ਤਰੀਕੇ ਨਾਲ ਵੀ ਉਹ ਔਰਤ ਉਸ ਗੱਲ ਦਾ ਜਵਾਬ ਨਹੀਂ ਸੀ ਦੇ ਰਹੀ। ਨਾ ਤਾਂ ਉਹਨਾਂ ਦਾ ਫੋਨ ਪਿਕ ਕਰਿਆ ਜਾ ਰਿਹਾ ਸੀ, ਨਾ ਹੀ ਉਹਨਾਂ ਦੀ ਕਿਸੇ ਗੱਲ ਦਾ ਜਵਾਬ ਦਿੱਤਾ ਜਾ ਰਿਹਾ ਸੀ। ਉਹਨੂੰ ਗੁੰਝਲਦਾਰੀ ਬਣ ਚੁੱਕੀ ਸੀ ਵੀ ਐਡਾ ਲੰਬਾ ਅਫੇਅਰ ਚੱਲਦਾ ਆ ਰਿਹਾ ਆ, ਜਿਹੜਾ ਕਿ ਆਪਣੇ ਪਰਿਵਾਰ ਨੂੰ ਵੀ ਉਹਨੇ ਮੈਨੇਜ ਕਰਕੇ ਰੱਖਿਆ ਹੋਇਆ ਤੇ ਉਸ ਤਰ੍ਹਾਂ ਉਸ ਔਰਤ ਨੂੰ ਵੀ ਮੈਨੇਜ ਕਰਕੇ ਰੱਖਿਆ, ਵੀ ਉਹ ਚੱਕਰ ਕੀ ਹੋ ਗਿਆ, ਉਹ ਦਿੱਕਤ ਕੀ ਆ ਗਈ। ਚਲੋ, ਕੁੱਲ ਮਿਲਾ ਕੇ ਉਹਨਾਂ ਨੇ ਹਰਦੀਪ ਕੋਲੋਂ ਉਸ ਔਰਤ ਦਾ ਐਡਰੈਸ ਲਿੱਤਾ, ਹਰਦੀਪ ਦੇ ਦੋਸਤਾਂ ਨੇ ਹਰਦੀਪ ਕੋਲੋਂ ਉਸ ਔਰਤ ਦਾ ਐਡਰੈਸ ਲਿੱਤਾ ਤੇ ਉਸ ਔਰਤ ਦੇ ਘਰੇ ਅਪਰੋਚ ਕੀਤੀ ਜਾਣ ਦੀ। ਪਹਿਲਾਂ ਤਾਂ ਉਸ ਔਰਤ ਨੇ ਉਹਨਾਂ ਨੂੰ ਮਿਲਣ ਤੋਂ ਜਵਾਬ ਦਿੱਤਾ, ਪਰ ਕਈ ਵਾਰ ਲਗਾਤਾਰ ਉਹਦੇ ਨਾਲ ਗੱਲਾਂ ਬਾਤਾਂ ਹੋਣ ਤੋਂ, ਕਈ ਵਾਰ ਲਗਾਤਾਰ ਫੋਨ ਹੋਣ ਤੋਂ ਬਾਅਦ ਉਹਨਾਂ ਨੇ ਇੱਕ ਦਿਨ ਉਸ ਔਰਤ ਨੇ ਉਹਨਾਂ ਨੂੰ ਮਿਲਣ ਦਾ ਸਮਾਂ ਦਿੱਤਾ। ਉਸ ਇਲਾਕੇ ਦੇ ਹਰਦੀਪ ਦੇ ਚਾਰ ਪੰਜ ਦੋਸਤ, ਜਿਹੜੇ ਕਿ ਉਹ ਵੀ ਰੁਤਬੇ ਵਾਲੇ ਇਨਸਾਨ ਸੀ, ਉਹਨਾਂ ਨੇ ਹਰਦੀਪ ਦੀ ਉਸ ਗਰਲਫਰੈਂਡ ਤੱਕ ਪਹੁੰਚ ਕੀਤੀ ਤੇ ਉਹਦੇ ਘਰੇ ਜਾ ਵੜੇ। ਘਰੇ ਜਾ ਕੇ ਉਹਨਾਂ ਨਾਲ ਬੈਠ ਕੇ ਮੀਟਿੰਗ ਕੀਤੀ। ਹਰਦੀਪ ਦੀ ਗਰਲਫਰੈਂਡ ਹਰਦੀਪ ਦੇ ਦੋਸਤਾਂ ਨਾਲ ਬੜੇ ਉਖੜੇ ਤਰੀਕੇ ਨਾਲ ਗੱਲ ਕਰ ਰਹੀ ਸੀ। ਹਰਦੀਪ ਦੇ ਦੋਸਤਾਂ ਨੇ ਸਿਰਫ ਇੱਕੋ ਹੀ ਗੱਲ ਕਰੀ ਵੀ ਤੁਸੀਂ ਮੈਡਮ, ਤੁਹਾਨੂੰ ਹੁਣ ਉਹਨਾਂ ਨੂੰ ਇੰਨਾ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਉਹਨਾਂ ਤੇ ਇਲਜ਼ਾਮ ਨਹੀਂ ਲਾਉਣੇ ਚਾਹੀਦੇ, ਕਿਉਂਕਿ ਤੁਹਾਡੇ ਨਾਲ ਉਹ ਇੰਨਾ ਲੰਬਾ ਅਫੇਅਰ ਕਰਦੇ ਕਰਦੇ ਰਹੇ ਨੇ, ਇੰਨਾ ਲੰਬਾ ਟਾਈਮ ਤੁਹਾਡਾ ਰਿਸ਼ਤਾ ਰਿਹਾ ਹਰਦੀਪ ਦੇ ਨਾਲ, ਵੀ ਤੁਹਾਨੂੰ ਇੱਦਾਂ ਦਾ ਨਹੀਂ ਕਰਨਾ ਚਾਹੀਦਾ। ਤਾਂ ਫਿਰ ਹਰਦੀਪ ਦੀ ਉਸ ਗਰਲਫਰੈਂਡ ਨੇ ਗੱਲਾਂ ਕੁਝ ਇਹੋ ਜਿਹੀਆਂ ਕਹੀਆਂ ਜਿਨ੍ਹਾਂ ਦਾ ਜਵਾਬ ਹਰਦੀਪ ਦੇ ਦੋਸਤਾਂ ਕੋਲ ਨਹੀਂ ਸੀਗਾ। ਉਹ ਮੈਂ ਤੁਹਾਨੂੰ ਗੱਲਾਂ 'ਚ ਦੱਸਣ ਜਾ ਰਿਹਾ। ਫਿਰ ਹਰਦੀਪ ਦੀ ਉਸ ਸਹੇਲੀ ਨੇ ਜਾਂ ਉਸ ਫਰੈਂਡ ਨੇ, ਉਹਨਾਂ ਨੇ ਕਿਹਾ ਵੀ ਇਹ ਜਿੰਨੀ ਵਾਰ ਵੀ ਮੈਨੂੰ ਮਿਲਦਾ ਸੀ, ਜਿੰਨੀ ਵਾਰ ਵੀ ਮੇਰੇ ਕੋਲ ਆਉਂਦਾ ਸੀ, ਤੇ ਇਹ ਪਹਿਲਾਂ ਸ਼ੁਰੂਆਤ ਦੇ ਵਿੱਚ ਤਾਂ ਉਹਨਾਂ ਨੇ ਦੱਸਿਆ ਵੀ ਸ਼ੁਰੂਆਤ ਦੇ ਵਿੱਚ ਤਾਂ ਬਹੁਤ ਵਧੀਆ ਤਰੀਕੇ ਨਾਲ ਚੱਲਦਾ ਰਿਹਾ, ਪਰ ਬਾਅਦ ਵਿੱਚ ਇਹ ਮੈਨੂੰ ਐਜ਼ ਏ ਪ੍ਰੋਸਟੀਟਿਊਟ ਟਰੀਟ ਕਰਨ ਲੱਗ ਪਿਆ। ਜਦੋਂ ਵੀ ਮੇਰੇ ਕੋਲ ਆਉਣਾ, ਇਹਨੇ ਇੱਕ ਤਾਂ 5000 ਰੁਪਏ ਰੱਖਣਾ, 10,000 ਰੁਪਏ ਰੱਖਣਾ ਤੇ ਬਸ ਆ ਕੇ 10 ਮਿੰਟ ਬੈਠਿਆ, 10 ਮਿੰਟ ਆਪਣਾ ਕੰਮ ਨਿਬੇੜਿਆ, ਜੋ ਕਰਨਾ ਚਾਹੁੰਦਾ ਸੀ ਉਹ ਕਰਕੇ ਉਸ ਤੋਂ ਬਾਅਦ ਉਹ ਚਲਿਆ ਜਾਂਦਾ ਸੀ। ਤਾਂ ਇੱਕ ਦਿਨ ਇਹਨਾਂ ਨੂੰ ਮੈਂ ਕਿਹਾ ਸੀਗਾ ਵੀ ਬੈਠੋ 10 ਮਿੰਟ, ਆਪਣਾ ਗੱਲ ਕਰਨੀ ਆ, ਪਰ ਇਹਨਾਂ ਨੇ ਕੋਈ ਗੱਲ ਨਹੀਂ ਕੀਤੀ ਹੈਗੀ ਮੇਰੇ ਨਾਲ। ਆਪਣਾ ਕੰਨ ਨੂੰ ਫੋਨ ਲਾਇਆ ਤੇ ਫੋਨ ਜਾਂਦੇ ਆਪਣਾ 10-15 ਮਿੰਟ ਜਿਹੜੇ ਕੋਈ ਮੇਰੇ ਕੋਲ ਲਾਏ ਲਾਏ, ਉਸ ਤੋਂ ਬਾਅਦ 10,000 ਰੁਪਏ ਮੇਰੇ ਸਿਰਹਾਣੇ ਥੱਲੇ ਰੱਖ ਕੇ ਚਲੇ ਗਏ ਤੇ ਕਹਿੰਦੇ ਕੋਈ ਨਾ, ਮੈਂ ਕਾਹਲੀ 'ਚ ਜਾਣਾ, ਜਾਣਾ, ਜਾਣਾ। ਕਹਿੰਦੀ ਉਸ ਦਿਨ ਮੈਨੂੰ ਕਲੀਅਰ ਹੋ ਗਿਆ ਕਿ ਵੀ ਹਰਦੀਪ ਮੈਨੂੰ ਐਜ਼ ਏ ਪ੍ਰੋਸਟੀਟਿਊਟ ਟਰੀਟ ਕਰ ਰਿਹਾ ਆ। ਉਹ ਮੇਰੇ ਨਾਲ ਦਿਲ ਦੀ ਸਾਂਝ ਪਾਉਣ ਲਈ ਨਹੀਂ ਆਉਂਦਾ ਹੈਗਾ, ਉਹ ਕੋਈ ਸੈਕਸ ਕਰਨ ਲਈ ਨਹੀਂ ਆਉਂਦਾ, ਉਹ ਮੇਰੇ ਨਾਲ ਸੰਭੋਗ ਕਰਨ ਲਈ ਨਹੀਂ ਆਉਂਦਾ, ਉਹ ਮੈਨੂੰ ਐਜ਼ ਏ ਪ੍ਰੋਸਟੀਟਿਊਟ ਟਰੀਟ ਕਰ ਰਿਹਾ ਆ ਕਿ ਜਿੱਦਾਂ ਆਪਾਂ ਕਿਸੇ ਨੂੰ ਪੈਸੇ ਦਿੱਤੇ ਆ, ਇਹਦੇ ਬਾਰੇ ਪੇ ਕਰਦੇ ਆ, ਉੱਦਾਂ ਹੀ ਉਹ ਮੈਨੂੰ ਟਰੀਟ ਕਰ ਰਿਹਾ ਸੀ। ਤੇ ਇਹੀ ਗੱਲ ਮੈਨੂੰ ਪਿੰਚ ਲੱਗ ਗਈ। ਇਸੇ ਕਰਕੇ ਮੈਂ ਥਾਣੇ ਗਈ ਆ, ਇਸੇ ਕਰਕੇ ਮੈਂ ਉਹਦੇ ਉੱਤੇ ਰਿਪੋਰਟ ਦਰਜ ਕਰਾਈ ਆ। ਔਰ ਇਹੀ ਉਹ ਜਿਹੜੀ ਚੀਜ਼ ਆ ਜਿਹੜੀ ਕਿ ਮੈਨੂੰ ਪਿੰਚ ਕੀਤੀ ਆ ਔਰ ਜਿਹਦੇ ਕਰਕੇ ਇਹਨੂੰ ਹੁਣ ਭੋਗਣਾ ਪੈਣਾ, ਜਿਹਦੇ ਕਰਕੇ ਉਹ ਭੋਗ ਰਿਹਾ ਆ। ਗੱਲ ਇੱਥੇ ਖਤਮ ਨਹੀਂ ਹੁੰਦੀ, ਗੱਲ ਹੁੰਦੀ ਆ ਖਤਮ ਵੀ ਫੈਸਲਾ ਕਿਵੇਂ ਹੋਇਆ। ਹਰਦੀਪ ਦੇ ਦੋਸਤਾਂ ਨੇ ਇਸੇ ਚੀਜ਼ ਦਾ ਜ਼ੋਰ ਪਾਇਆ ਉਸ ਔਰਤ ਉੱਤੇ ਵੀ ਹੁਣ ਤੁਹਾਨੂੰ ਦੱਸੋ ਵੀ ਉਹਨੂੰ ਜੇਲ੍ਹ ਪਹੁੰਚਾਉਣਾ ਕਿ ਤੁਸੀਂ ਉਹਦੇ ਨਾਲ ਫੈਸਲਾ ਕਰਨਾ ਆ, ਵੀ ਤੁਸੀਂ ਕਰਨਾ ਕੀ ਚਾਹੁੰਦੇ ਹੋ, ਵੀ ਉਹਨੂੰ ਹੁਣ ਜਿਹੜੀ ਸਜ਼ਾ ਮਿਲਣੀ ਚਾਹੀਦੀ ਸੀ ਮਿਲ ਚੁੱਕੀ ਆ, ਕਿਉਂਕਿ ਉਹਦੇ ਪਰਿਵਾਰ ਨੂੰ ਸਾਰਾ ਕੁਝ ਪਤਾ ਲੱਗ ਗਿਆ, ਉਹਦੇ ਬੱਚਿਆਂ ਨੂੰ ਸਾਰਾ ਕੁਝ ਪਤਾ ਲੱਗ ਗਿਆ, ਉਹਦੇ ਸਮਾਜ ਨੂੰ ਪਤਾ ਲੱਗ ਗਿਆ, ਉਹਦੀ ਵਾਈਫ ਉਹਦਾ ਘਰ ਛੱਡ ਕੇ ਜਾ ਚੁੱਕੀ ਆ, ਉਹਦੇ ਬੱਚੇ ਉਹਦੇ ਨਾਲ ਨਹੀਂ ਰਹਿੰਦੇ ਹੈਗੇ, ਉਹਦੇ ਜਿਹੜੇ ਸਕੂਲ ਸੀਗੇ ਉਹਦੇ ਵਿੱਚੋਂ ਕੁੜੀਆਂ ਜਿਹੜੀਆਂ ਸਟੂਡੈਂਟ ਸੀ ਉਹ ਹਟ ਚੁੱਕੀਆਂ ਨੇ, ਉਹਦੇ ਜਿਹੜੀ ਸਕੂਲ ਦੀਆਂ ਮੈਡਮਾਂ ਸੀਗੀਆਂ, ਪੜ੍ਹਾਉਣ ਵਾਲੀਆਂ ਮੈਡਮਾਂ ਸੀ, ਉਹਨਾਂ ਚੋਂ ਅੱਧੇ ਤੋਂ ਜ਼ਿਆਦਾ ਉਹ ਵੀ ਹਟ ਚੁੱਕੀਆਂ ਨੇ, ਉਹਦਾ ਜੋ ਸਕੂਲ ਦਾ ਰੈਪੂਟੇਸ਼ਨ ਸੀ ਉਹ ਅੱਧੇ ਤੋਂ ਵੀ ਥੱਲੇ ਰਹਿ ਚੁੱਕਾ, ਉਹ ਪੂਰੀ ਤਰ੍ਹਾਂ ਨਾਲ ਤਬਾਹ ਹੋ ਚੁੱਕਿਆ, ਵੀ ਹੁਣ ਤੁਸੀਂ ਇਸ ਤੋਂ ਜ਼ਿਆਦਾ ਕੀ ਚਾਹੁੰਦੇ ਆ? ਉਹ ਕਹਿੰਦੇ ਮੈਂ ਉਹ ਜਦੋਂ ਫਿਰ ਹਰਦੀਪ ਦੀ ਜਿਹੜੀ ਉਹ ਫਰੈਂਡ ਸੀ ਉਹਨੇ ਜਵਾਬ ਦਿੱਤਾ ਵੀ ਉਹ ਮੈਨੂੰ ਐਜ਼ ਏ ਪ੍ਰੋਸਟੀਟਿਊਟ ਟਰੀਟ ਕਰਨਾ ਸ਼ੁਰੂ ਕਰਤਾ ਸੀ। ਉਸ ਸ਼ਖਸ ਨੇ ਮੈਨੂੰ ਜੋ ਮੈਂ ਸੋਚ ਕੇ ਉਹਦੇ ਨਾਲ ਅਫੇਅਰ ਕੀਤਾ ਸੀ, ਜੋ ਉਹਨੇ ਸੋਚ ਕੇ ਮੇਰੇ ਤੱਕ ਅਪਰੋਚ ਕੀਤੀ ਸੀ, ਉਹ ਹੁਣ ਸਾਡੇ ਚੋਂ ਖਤਮ ਹੋ ਚੁੱਕਿਆ, ਕਿਉਂਕਿ ਮੈਂ ਉਹਨੂੰ ਦੱਸ ਦੇਣਾ ਚਾਹੁੰਦੀ ਸੀ ਕਿ ਮੇਰੇ ਕੋਲ ਵੀ ਘਰ ਆ, ਮੇਰੇ ਕੋਲ ਵੀ ਬਿਜ਼ਨਸ ਆ, ਮੇਰੇ ਕੋਲ ਵੀ ਗੱਡੀਆਂ ਨੇ, ਮੇਰੇ ਕੋਲ ਵੀ ਸਾਰਾ ਕੁਛ ਆ। ਮੈਂ ਉਹਦੇ ਨਾਲ ਦਿਲ ਦੀਆਂ ਗੱਲਾਂ ਸਾਂਝਾ ਕਰਨ ਵਾਸਤੇ ਅਫੇਅਰ ਕੀਤਾ ਸੀ, ਜਿਹੜਾ ਕਿ ਉਸ ਨੇ ਮੈਨੂੰ ਪ੍ਰੋਸਟੀਟਿਊਟ ਦੀ ਤਰ੍ਹਾਂ ਟਰੀਟ ਕੀਤਾ ਤੇ ਇਹੀ ਮੈਨੂੰ ਗੱਲ ਪਿੰਚ ਕੀਤੀ ਆ। ਤੇ ਜਦੋਂ ਫੈਸਲਾ ਕਰਨ ਦੀ ਵਾਰੀ ਆਈ ਤਾਂ ਦੋਸਤਾਂ ਨੇ ਉਹਨੂੰ ਕਿਹਾ ਵੀ ਹੁਣ ਤੁਸੀਂ ਫੈਸਲਾ ਕਿੱਦਾਂ ਕਰੋਗੇ? ਤਾਂ ਉਸ ਨੇ ਬੜਾ ਠੋਕ ਕੇ ਗੱਲ ਕਹੀ ਕਿ ਮੈਨੂੰ 1 ਕਰੋੜ ਰੁਪਈਆ ਚਾਹੀਦਾ ਤਾਂ ਫੈਸਲਾ ਹੋਊਗਾ। ਔਰ ਤੁਸੀਂ ਯਕੀਨ ਮੰਨਿਓ, ਜਿੰਨਾ ਉਹਨੇ ਤਾਮਝਾਮ ਕਰਕੇ ਹਰਦੀਪ ਨੇ ਜਿੰਨਾ ਪੈਸਾ ਕਮਾਇਆ ਸੀ ਪਿਛਲੇ 10-12 ਸਾਲ 'ਚ, ਜੇ ਕੈਸ਼ ਦੇਖਿਆ ਜਾਵੇ ਤਾਂ ਉਹ 1.5 ਕਰੋੜ ਰੁਪਏ ਹੀ ਬਣਦਾ ਸੀ। ਬਾਕੀ ਉਹਨੇ ਕੁਝ ਜ਼ਮੀਨ ਜਾਇਦਾਦ ਤੇ ਸਕੂਲ ਤੇ ਹੋਟਲ ਬਣਾ ਲਿਆ ਸੀ। ਸਕੂਲ ਤਾਂ ਉਹਦਾ ਬੰਦ ਹੋਣ ਦੇ ਕਿਨਾਰੇ ਚਲਿਆ ਗਿਆ, ਹੋਟਲ ਅੱਧਾ ਪਚੱਧਾ ਰਹਿ ਗਿਆ। ਜਿਹੜਾ ਕੈਸ਼ ਸੀਗਾ, ਕੈਸ਼ ਉਹਨੂੰ 1 ਕਰੋੜ ਰੁਪਈਆ ਉਸ ਔਰਤ ਨੂੰ ਦੇਣਾ ਪਿਆ। ਤੁਸੀਂ ਹੁਣ ਹਿਸਾਬ ਲਾ ਲਓ ਵੀ ਜਿੰਨੀ ਉਹਨੇ ਕਮਾਈ ਕੀਤੀ ਸੀ, ਪਰਿਵਾਰ, ਬੱਚੇ, ਮੁੜ ਕੇ ਜ਼ਿੰਦਗੀ 'ਚ ਹੁਣ ਉਹਦੇ ਨਾਲ ਅੱਖ ਮਿਲਾਉਣ ਜੋਗਾ ਨਹੀਂ ਰਿਹਾ ਆਪਣੀ ਪਤਨੀ ਨਾਲ। ਜਿਹੜੀ ਉਹ ਜਾਣ ਵਾਲੀ ਸੀ ਉਹ ਤਾਂ ਚਲੀ ਗਈ। ਉਹਨੇ ਤਾਂ ਜੋ ਆਪਣਾ ਇਸ ਤਰ੍ਹਾਂ ਸਮਝ ਲਓ ਵੀ ਉਹਨੇ ਜਿਹੜਾ 5-7 ਸਾਲ, 10 ਸਾਲ ਉਹਦੇ ਨਾਲ ਰਹੀ ਆ, ਉਹਨੇ ਇਕੱਠੇ ਵਸੂਲ ਕਰੇ ਨੇ। ਜਿਹੜਾ ਚੋ ਚੋ ਕੇ ਵਿਚਾਲੇ ਲੈਂਦੀ ਰਹੀ ਉਹ ਤਾਂ ਅਲੱਗ ਗੱਲ ਆ, ਪਰ ਉਹਨੇ ਜਿਹੜੇ ਇਕੱਠੇ ਵਸੂਲ ਕਰੇ ਨੇ, ਤੁਸੀਂ ਹਿਸਾਬ ਲਾ ਲਓ ਵੀ ਇਹ ਕਿੱਥੇ ਜਾ ਕੇ ਕਹਾਣੀ ਖਤਮ ਹੁੰਦੀ ਆ। ਜਦੋਂ ਕੋਈ ਇਨਸਾਨ, ਜਦੋਂ ਕੋਈ ਬੰਦਾ ਐਕਸਟਰਾ ਮੈਰਿਟਲ ਅਫੇਅਰ ਕਰਦਾ ਹੈ ਨਾ, ਤਾਂ ਇੱਕ ਬਹੁਤ ਬਰੀਕ ਤਾਰ ਦੇ ਉੱਤੇ, ਬਰੀਕ ਕੰਧ ਦੇ ਉੱਤੇ ਚੱਲ ਰਿਹਾ ਹੁੰਦਾ ਆ। ਇਹ ਕੁਛ ਨਹੀਂ ਪਤਾ, ਜਦੋਂ ਮਾੜਾ ਜਿਹਾ ਵੀ ਤੁਹਾਡਾ ਧਿਆਨ ਕਿਤੇ ਇੱਧਰ ਉੱਧਰ ਹੋਇਆ ਨਹੀਂ, ਤਾਂ ਲੋਕਾਂ ਕੋਲੋਂ ਤਾਂ ਇੱਕ ਨਹੀਂ ਸੰਭਾਲੀ ਜਾਂਦੀ ਤੇ ਦੋ ਕਿੱਥੋਂ ਸੰਭਾਲ ਹੋ ਜਾਣਗੀਆਂ। ਤਾਂ ਉਹ ਉਸ ਕੰਧ ਦੇ ਉੱਤੋਂ, ਉਸ ਬਰੀਕ ਤਾਰ ਦੇ ਉੱਤੋਂ ਇੰਨੀ ਬੁਰੀ ਤਰੀਕੇ ਨਾਲ ਗਿਰਦਾ ਆ ਨਾ, ਤਾਂ ਉਸ ਵਾਸਤੇ ਕੋਈ ਧਰਤੀ ਜਾਂ ਕੋਈ ਧਰਾਤਲ ਨਹੀਂ ਲੱਭਦਾ ਉਹਨੂੰ। ਹਾਂ, ਬੇਸ਼ਰਮ ਲੋਕ ਫਿਰ ਵੀ ਉਸੇ ਤਰ੍ਹਾਂ ਫਿਰੀ ਜਾਂਦੇ ਨੇ, ਪਰ ਜਿਹੜਾ ਸ਼ਰਮਸਾਰ ਹੁੰਦਾ ਆ ਉਹਦੇ ਕੋਲ ਸਿਵਾਏ ਆਤਮ ਹੱਤਿਆ ਕਰਨ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ ਰਹਿ ਜਾਂਦਾ। ਠੀਕ ਆ ਦੋਸਤੋ, ਅੱਜ ਦੇ ਲਈ ਇੰਨਾ ਹੀ। ਹੋ ਸਕਦਾ ਸ਼ਾਇਦ ਕਿਸੇ ਨੂੰ ਦੋ ਚਾਰ ਨੂੰ ਸਬਕ ਮਿਲ ਗਿਆ ਹੋਵੇ, ਬਾਕੀ ਦੁਨੀਆ ਤਾਂ ਇੱਦਾਂ ਹੀ ਚੱਲਦੀ ਆ, ਇੱਦਾਂ ਹੀ ਚੱਲੀ ਜਾਣੀ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀ।